ਵੇ ਪੁੱਤ ਦਾ ਇਨਸੀਡੈਂਟ ਹੋ ਗਿਆ ਸੀਗਾ ਤੇ ਡਿਪਾਰਟਮੈਂਟ ਆ ਗਿਆ ਜੀ ਆਹ ਲੰਨ ਕਹਿਣਾ ਜੀ ਪੇੜ ਤੇ ਥੱਲੇ ਉਹਨੂੰ ਵੀ ਪਾ ਜਾਣੀ ਤੇ 2000 ਰੁਪਏ ਦਾ ਮੰਗੇ ਡੇਪਨ ਦਾ ਦਾ ਦਿੰਦੇ ਜੀ ਕੋਈ ਮੈਟਰੀਨ ਜੀ ਦੇ ਦਿੱਤੀ ਪਰ ਤੇ ਸਾਫ ਨਹੀਂ ਹੁੰਦੇ ਜੀ ਮੇਰੇ ਦਾ ਬੱਚੇ ਤੁਸੀਂ ਬਹੁਤ ਆ ਜੀ ਬਾਹਰ ਬਾਹਰ ਦੂਈ ਜੀ ਸਾਨੂੰ ਜਨ ਰਾਤ ਨੀਂਦ ਨਹੀਂ ਆਉਂਦੀ ਆਉਂਦੀ ਓਕੇ ਬਗਵਾ ਜੀ ਰਾਤ ਕੱਢਦੇ ਜੀ ਕੋਈ ਸਾਡਾ ਸਾਰਾ ਬਾਂਜੀ ਮਿਹਰਬਾਨੀ ਕਰਕੇ ਸਾਡਾ ਸਾਰਾ ਕੋ ਮੇਰੀ ਸਾਡੀ ਮਦਦ ਕਰੋ ਜਿੰਨੇ ਦਾਤੂ ਵਜਾ ਕੇ ਦਿੱਤਾ ਸਤੇ ਪਾਸਾ ਤੁਨ ਤੰਦਰੁਸਤੀਆਂ ਬਖਸ਼ੇ ਮਹਾਰਾਜ ਡਾਪੜਾ ਕਰੇ ਜੀ ਹਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਹੁੰਚੇ ਆ ਬਾਪੂ ਕੋਤਲ ਸਿੰਘ ਪਿੰਡ ਬਾਂਦਰ ਜਟਾਣਾ ਜ਼ਿਲ੍ਹਾ ਫਰੀਦਕੋਟ ਤਹਿਸੀਲ ਕੋਟਕਪੂਰਾ ਬਾਪੂ ਜੀ ਦਾ ਪੋਤਾ ਇਹਦਾ ਐਕਸੀਡੈਂਟ ਹੋ ਗਾਇ ਸਾਰਾ ਪੇਟ ਆ ਜਿਹਦਾ ਪਾਟ ਗਿਆ ਸੀ ਬਾਪੂ ਜੀ ਕਹਿੰਦਾ ਪਹਿਲਾਂ ਤਾਂ ਮੈਂ ਫੜ ਦੜ ਕੇ ਲੋਕਾਂ ਤੋਂ ਫੜ ਲੇ ਵੀ ਸਾਰਾ ਫੜ ਦੜ ਕੇ ਵਿਚਾਰੇ ਦਾ ਆਪਰੇਸ਼ਨ ਕਰਾਤਾ ਮੰਗਤਾ ਕਿ ਰਿਸ਼ਤੇਦਾਰੀਆਂ ਚੋਂ ਹੁਣ ਜਿਹੜੀ ਲੈਟਰਿੰਗ ਵਾਲੀ ਜਗ੍ਹਾ ਬੇਟੇ ਦੀ ਉਹ ਬਾਹਰ ਕੱਢੀ ਹੋਈ ਆ ਤੇ ਦੁਆਰੇ ਆਪਰੇਸ਼ਨ ਕਰਾਉਣਾ ਤੇ ਬਾਪੂ ਦੇ ਜਿਹੜੇ ਘਰ ਦੇ ਹਾਲਾਤ ਆ ਉਹ ਇੰਨੇ ਕੁ ਮਾੜੇ ਆ ਕਿਉਂਕਿ ਬਾਪੂ ਦੇ ਘਰ ਵਾਲੀ ਵੀ ਮਰੀ ਹੋਈ ਆ ਮੁੰਡੇ ਦੀ ਮਾਂ ਵੀ ਮਰੀ ਹੋਈ ਆ ਜਿਹੜੀ ਮੁੰਡੇ ਦੇ ਘਰ ਵਾਲੀ ਸੀ ਵਿਚਾਰੀ ਉਹ ਛੱਡ ਕੇ ਉੱਠ ਗਈ ਆ ਮੁੰਡੇ ਨੂੰ ਜਦੋਂ ਆਪਰੇਸ਼ਨ ਹੋਇਆ ਉਦੋਂ ਛੋਟੀ ਜੀ ਨਾਲ ਬੇਟੀ ਸੀ ਉਹਦੀ ਵਿਚਾਰੇ ਦੀ ਹੋਈ ਉਹ ਦੋਵੇਂ ਮਾਵਾਂ ਧੀਆ ਉੱਠ ਗਈਆਂ ਬੇਟੇ ਨੂੰ ਛੱਡ ਕੇ ਕਿਉਂ ਦੁੱਖ ਵੇਲੇ ਕੋਈ ਖੜਦਾ ਨਹੀਂ ਖੜਦਾ ਦੁੱਖ ਵੇਲੇ ਕੋਈ ਨਹੀਂ ਖੜਦਾ ਨਾਲ ਮੈਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬਾਪੂ ਜੀ ਬਹੁਤ ਹੀ ਦੁਖੀ ਆ ਬਾਪੂ ਜੀ ਨੇ ਵੀ ਪੁੱਤ ਬਾਪੂ ਜੀ ਨੇ ਮਖਾਵਤਰ ਨੇ ਪਾਲ ਕੇ ਕੀਤਾ ਸੀ ਵਿਆਹ ਆ ਸੀ ਚਲੋ ਮਹਾਰਾਜ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਤੇ ਉਹਦਾ ਆਪਰੇਸ਼ਨ ਹੋ ਗਿਆ ਵਧੀਆ ਚੱਲ ਆਉਂਦਾ ਗੁਜ਼ਾਰਾ ਕਰੀ ਜਾਂਦੇ ਹੀ ਦਾਦਾ ਪੁੱਤਾਂ ਪਰ ਜਿਹੜੇ ਹੁਣ ਘਰ ਦੇ ਹਾਲਾਤ ਆ ਕਿਉਂਕਿ ਵਿਚਾਰੇ ਕੋਲੇ ਡੈਪਰ ਲਾਇਆ ਹੋਇਆ ਉਹ ਲੈਟਰਿੰਗ ਵਾਲੀ ਜਗ੍ਹਾ ਤੇ ਉਹ ਥੈਲਾ ਲਿਆਉਣ ਨੂੰ ਵੀ 150 ਰੁਪਿਆ ਘਰੇ ਹੈ ਨਹੀਂਗਾ ਰੋਟੀ ਵੀ ਵਿਚਾਰਾ ਬਾਪੂ ਆਪ ਖੁਦ ਬਣਾਉਂਦਾ ਤੇ ਉਹ ਜਿਹੜਾ ਡੈਪਰ ਆ ਉਹ ਡੈਪਰ ਉੱਤੇ ਬੰਨਿਆ ਹੋਇਆ ਰਸਿਆਂ ਦੇ ਨਾਲ ਆਪਾਂ ਵੇਖ ਸਕਦੇ ਹਾਂ ਬੱਚੇ ਦੇ ਜਿਹੜੇ ਹਾਲਾਤ ਆ ਬਾਪੂ ਦੇ ਬਹੁਤ ਹੀ ਤਰਸਯੋਗ ਹਾਲਾਤ ਹਾਲਾਤ ਆ ਦਾਨੀ ਵੀਰੋ ਵੀ ਬਜ਼ੁਰਗ ਨੂੰ ਵਿਚਾਰੇ ਨੂੰ ਐਸ ਉਮਰ ਦੇ ਵਿੱਚ ਕਿੱਥੇ ਦਾ ਸਹਾਰਾ ਚਾਹੀਦਾ ਏ ਕਿੱਥੇ ਆਪ ਇਹਨੂੰ ਸਾਰਾ ਕੁਝ ਬਜ਼ੁਰਗ ਨੂੰ ਕਰਨਾ ਪੈਂਦਾ ਘਰ ਦੇ ਹਾਲਾਤ ਇੰਨੇ ਵਿਗੜੇ ਪਏ ਆ ਵੀ ਬਹੁਤ ਹੀ ਬਾਪੂ ਤੰਗ ਜਿੰਨਾ ਵੀ ਕਹਦੇ ਉਹਨਾਂ ਤੰਗਾ ਪਰ ਮੈਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਬਜ਼ੁਰਗ ਦੀ ਆਪਾਂ ਥੋੜਾ ਥੋੜਾ ਦਸਵੰਦ ਦੇ ਕੇ ਜਰੂਰ ਮਦਦ ਕਰਨੀ ਆਪਾਂ ਬੇਟੇ ਦਾ ਆਪਰੇਸ਼ਨ ਕਰਾਉਣਾ ਉਹਨੂੰ ਹਸਪਤਾਲ ਲੈ ਚੱਲੇ ਆ ਤੇ ਦਾਨੀ ਵੀਰੋ ਥੋੜਾ ਥੋੜਾ ਦਸਵੰਦ ਦੇ ਕੇ ਇਹ ਬੇਟੇ ਦਾ ਆਪ ਆਪਰੇਸ਼ਨ ਕਰਾਦਗੇ ਜਿਹੜੇ ਵੀਰ ਦਸਵੰਦ ਨਹੀਂ ਦੇ ਸਕਦੇ ਉਹ ਵੀਡੀਓ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਜਰੂਰ ਪਹੁੰਚਾਇਆ ਕਰੋ ਵੀ ਇਹੋ ਜਿਹੇ ਪਰਿਵਾਰਾਂ ਦੀ ਹੈਲਪ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ